ਸ਼ਾਮਾਂ ਦਾ ਵਕਤ ਹੈ, ਸਿੰਘ ਆਪੋ ਆਪਣੇ ਤੰਬੂਆਂ ਚਲੇ ਗਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਸਣ ਤੇ ਵਿਰਾਜ ਗਏ। ਇਹ ਦੋਨੇ ਭਰਾ, ਕਿਉਂਕਿ ਪਹਿਰੇਦਾਰ ਸੁਸਤ ਹੋ ਗਿਆ, ਉਹਦੀ ਸੁਸਤੀ ਦਾ ਲਾਭ ਉਠਾ ਕੇ ਗੁਲਖਾਂ ਅੰਦਰ ਵੜਿਆ, ਤੌਲੇ ਖਾਂ ਬਾਹਰ ਖੜੇ। ਮਹਾਰਾਜ ਸਾਹਿਬ ਦੇ ਉਹੀ ਖੰਜਰ ਜਿਹੜੀ ਗੁਰੂ ਨੇ ਬਖਸ਼ੀ ਸੀ, ਇਹਨੇ ਕੱਢ ਕੇ ਗੁਰੂ ਤੇ ਵਾਰ ਕੀਤਾ, ਪਰ ਹੱਥ ਕੰਬ ਗਿਆ। ਗੁਰੂ ਸਾਹਿਬ ਦੇ ਉਹ ਵਾਰ ਲੱਗਿਆ ਨਹੀਂ, ਬੱਖੀ ਦੇ ਕੋਲ ਦੀ ਮੰਜੇ ਤੇ ਲੱਗਿਆ ਨੇ, ਜਲਦੀ ਦੇ ਕੇ ਫਿਰ ਕੱਢਿਆ, ਦੂਸਰਾ ਵਾਰ ਫਿਰ ਮਾਰ ਦਿੱਤਾ। ਦੂਸਰਾ ਵਾਰ ਜਿਹੜਾ ਉਹ ਫੇਰ ਨਹੀਂ ਕਾਮਯਾਬ ਇਹਦਾ ਹੋਇਆ। ਤੇ ਤੀਸਰਾ ਵਾਰ ਜਿਹੜਾ ਸੀ, ਇਹ ਦੱਸਣ ਦੇ ਵਿੱਚ ਦੇਰ ਲੱਗਦੀ ਹੈ, ਬਹੁਤ ਜਲਦੀ ਜਲਦੀ ਵਾਰ ਹੋਏ ਨੇ ਇਹ। ਤੀਸਰਾ ਵਾਰ ਕੀਤਾ ਗੁਰੂ ਸਾਹਿਬ ਜੀ ਦੇ ਪੇਟ ਦੇ ਵਿੱਚ, ਦਿਲ ਤੱਕ ਚੁੰਝ ਜਿਹੜੀ ਸੀ ਟੁੰਬ ਗਈ। ਤੇ ਮਹਾਰਾਜ ਸਾਹਿਬ ਜੀ ਦੀ ਬਹਾਦਰੀ ਨੂੰ ਨਮਸਕਾਰ ਹੈ। ਤੇ ਗਰੀਬ ਨਵਾਜ ਸਤਿਗੁਰੂ ਨੇ ਕੋਲ ਜਿਹੜਾ ਸ਼ਸਤਰ ਖੰਜਰ ਰੱਖਿਆ ਹੋਇਆ ਸੀ, ਹੁਕਮ ਸੀ ਮਹਾਰਾਜ ਦਾ ਸਿੱਖਾਂ ਨੂੰ ਵੀ, ਸਿਰ ਧਰ ਧਰੇ ਨਾ ਸ਼ਸਤਰ ਕੋ, ਅਦਬ ਸਹਿਤ ਪਰ ਪਾਸ, ਅੰਗ ਸੰਗ ਲਾਇਓ ਰਹਿ, ਕਰੇ ਨ ਰਿਪ ਵਿਸ਼ਵਾਸ। ਮਹਾਰਾਜ ਸਾਹਿਬ ਜੀ ਨੇ ਉਧਰ ਪੇਟ ਤੇ ਬਹੁਤ ਵੱਡਾ ਜ਼ਖਮ ਘਾਅ ਹੋ ਚੁੱਕਾ ਹੈ ਤੇ ਖੂਨ ਫੁਹਾਰਿਆਂ ਦੀ ਤਰ੍ਹਾਂ ਚੱਲਦਾ ਹੈ, ਤੇ ਮਹਾਰਾਜ ਸਾਹਿਬ ਨੇ ਆਪਣੇ ਖੱਬੇ ਹੱਥ ਦੇ ਨਾਲ ਉਹਦਾ ਜਾਮਾ ਪਕੜ ਲਿਆ। ਗੁਲਖਾਂ ਛਡਾ ਨਹੀਂ ਸਕਿਆ, ਮਹਾਰਾਜ ਦੇ ਇੱਕ ਹੱਥ ਨਾਲ ਫੜਿਆ ਹੋਇਆ, ਦੂਜੇ ਹੱਥ ਨਾਲ ਖੰਜਰ ਚੱਕਿਆ, ਉਹ ਝਟਕਿਆ, ਕਿਉਂਕਿ ਇੱਕ ਹੱਥ ਤਾਂ ਉਧਰ ਦੁਸ਼ਮਣ ਨੂੰ ਪਿਆ ਹੋਇਆ, ਇਹ ਹੁਣ ਤਾਂ ਕੱਢ ਨਹੀਂ ਸੀ ਸਕਦੇ। ਉੱਥੇ ਇਤਿਹਾਸਕਾਰ ਕਹਿੰਦੇ ਵੀ ਖੰਜਰ ਬਾਹਰ ਮਿਆਨੋਂ ਨਿਕਲਿਆ ਨਾ। ਦੂਜੀ ਵਾਰ ਫੇਰ ਝਟਕਿਆ, ਉਹ ਫੇਰ ਨਾ ਨਿਕਲਿਆ। ਤੀਸਰੀ ਵਾਰ ਝਟਕਿਆ ਤੇ ਮਿਆਨ ਤੋਂ ਖੰਜਰ ਬਾਹਰ ਆ ਗਈ। ਉੱਥੇ ਇਤਿਹਾਸ ਰੋਕ ਕੇ ਕਹਿੰਦਾ ਇਹਦਾ ਮਤਲਬ ਇਹ ਹੈ ਕਿ ਉਹਦੇ ਅਜੇ ਉਨੇ ਸਵਾਸ ਬਾਕੀ ਰਹਿੰਦੇ ਸਨ, ਇਸ ਕਰਕੇ ਖੰਜਰ ਨਹੀਂ ਨਿਕਲਿਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਪੂਰੇ ਤਾਣ ਦੇ ਨਾਲ ਖੰਜਰ ਉਹਦੇ ਮਾਰਿਆ, ਉਹਦੇ ਮੂੰਹ ਤੇ ਲਿਖਿਆ ਹਾਏ ਅੰਮਾ। ਉੱਥੇ ਲਿਖਿਆ ਕਿ ਗੁਰੂ ਸਾਹਿਬ ਜੀ ਬੋਲੇ, ਕਹਿੰਦੇ ਅੱਲਾਹ ਕਹੋ ਅੱਲਾਹ, ਅੰਮਾ ਕਹਿਣ ਕਾ ਕੌਣ ਸਾ ਵੇਲਾ ਹੈ? ਇਹ ਮਾਂ ਨੂੰ ਯਾਦ ਕਰਨ ਦਾ ਵੇਲਾ ਨਹੀਂ, ਅੱਲਾਹ ਨੂੰ ਯਾਦ ਕਰ। ਤੇ ਤੇਗ ਪਈ ਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਸਿਰ ਵੱਢ ਦਿੱਤਾ ਉਸ ਦਾ।
ਜਿਹੜਾ ਕਿ ਇਤਿਹਾਸ ਦੇ ਵਿੱਚ ਭੁਲੇਖਾ ਲੱਗਦਾ ਹੈ। ਇਹ ਜਿਸ ਵੇਲੇ ਗੁਰੂ ਕੇ ਸਿੱਖ ਮਹਾਰਾਜ ਕਿਹਾ ਕੋਈ ਹੈ ਵੀ ਨੇੜੇ, ਸਿੰਘ ਦੌੜ ਕੇ ਆਇਆ, ਜਿਹੜਾ ਬਾਹਰ ਭੁੱਜਣ ਲੱਗਿਆ, ਅਤੌਲੇ ਖਾਂ ਵੱਢ ਵੱਢ ਕੇ ਕੀਮਾ ਕਰ ਦਿੱਤਾ ਉਸ ਦਾ ਸਿੰਘਾਂ ਨੇ। ਭਾਈ ਲੱਖਾ ਸਿੰਘ ਅੰਦਰ ਆਇਆ, ਉਹਨੇ ਮਾਰੀ ਜ਼ੋਰ ਦੀ ਕਿਰਪਾਨ। ਇਤਿਹਾਸ ਕਹਿੰਦਾ ਵੀ ਲੱਖਾ ਸਿਰ ਨੇ ਸਿਰ ਵੱਢਿਆ। ਮਹਾਰਾਜ ਹੱਸ ਪਏ, ਕਹਿੰਦੇ ਲੱਖਾ ਸਿੰਘ ਇਹ ਕੀ ਕੀਤਾ? ਕਹਿੰਦਾ ਦੀ ਦੁਸ਼ਮਣ ਨੂੰ ਮਾਰਿਆ। ਕਹਿੰਦੇ ਤੇਰੇ ਆਉਣ ਤੋਂ ਤਾਂ ਪਹਿਲਾਂ ਮੈਂ ਮਾਰ ਦਿੱਤਾ ਸੀ ਇਸ ਨੂੰ, ਮਰੇ ਪਏ ਦੇ ਉੱਤੇ ਮਾਰ ਦਿੱਤਾ। ਭਾਈ ਦਇਆ ਸਿੰਘ ਜੀ ਆ ਗਏ, ਭਾਈ ਧਰਮ ਸਿੰਘ ਜੀ ਆ ਗਏ, ਸਾਰੇ ਗੁਰੂ ਕੇ ਸਿੱਖ ਪਲੰਘੇ ਤੇ ਬੈਠਿਆਂ ਗੁਰੂ ਸਾਹਿਬ ਦਾ ਖੂਨ ਨੁੱਚੜ ਕੇ ਜਦੋਂ ਪਲੰਘੇ ਤੇ ਹੇਠਾਂ ਬੂੰਦਾਂ ਖੂਨ ਦੀਆਂ ਡਿੱਗੀਆਂ ਤੇ ਉਸ ਵੇਲੇ ਫੇਰ ਹਫੜਾ ਦਫੜੀ ਪੈ ਗਈ। ਸੱਚੇ ਪਾਤਸ਼ਾਹ ਇਹ ਕੀ ਬਣਿਆ? ਮਹਾਰਾਜ ਕਹਿੰਦੇ ਘਬਰਾਓ ਨਾ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੋਇਆ। ਅਮਰ ਸਿੰਘ ਜਰਾਹ ਲਿਆਂਦਾ, ਤੋਪੇ ਲੱਗੇ, ਜ਼ਖਮ ਸਾਫ਼ ਹੋਇਆ। ਕਈ ਦਿਨਾਂ ਤੋਂ ਬਾਅਦ ਹਜ਼ੂਰ ਸੱਚੇ ਪਾਤਸ਼ਾਹ ਸੰਗਤ ਵਿੱਚ ਬੈਠੇ। ਮਹਾਰਾਜ ਨੇ ਕਿਹਾ ਵੀ ਹੁਣ ਕਾਰਨ ਤਾਂ ਇਹੀ ਰੱਖਣਾ ਜਾਣ ਦਾ। ਤੇ ਖੱਪਰੇ ਤੀਰ, ਖੱਪੜੇ ਸੱਪ ਵਰ ਜਿਹੜਾ ਹੁੰਦਾ ਨਾ ਫਣਦਾਰ ਸੱਪ, ਉਹਦੇ ਵਰਗੇ ਵੱਡੇ ਤੀਰ ਨੇ ਹਜ਼ੂਰ ਸਾਹਿਬ ਦਰਸ਼ਨ ਕਰ ਸਕਦੇ ਹੋ ਆਪ ਜੀ। ਉਹ ਵੱਡੇ ਵੱਡੇ ਤੀਰ ਦੇਖ ਕੇ ਕੁਝ ਸ਼ਹਿਜ਼ਾਦੇ ਕਹਿਣ ਲੱਗੇ ਵੀ ਇਹ ਤੀਰ, ਉਹ ਕਹਿੰਦੇ ਜੀ ਵੱਡਿਆਂ ਦੇ ਵੱਡੇ ਚੋਜ ਹੁੰਦੇ ਆ, ਇਹ ਦਿਖਾਵੇ ਵਾਸਤੇ ਰੱਖੇ ਹੋਏ ਆ, ਚਲਾ ਤਾਂ ਕੋਈ ਅਸਰ ਹੀ ਨਹੀਂ। ਇਸ ਧਨੁਸ਼ ਦਾ ਚਿੱਲਾ ਕੋਈ ਨਹੀਂ ਚੜ੍ਹ ਸਕਦਾ, 9 ਟਾਂਕ ਦੀ ਸੀ। ਤੇ ਸਿੱਖ ਕੋਲ ਖੜਾ ਸੀ, ਕਹਿੰਦੇ ਗੁਰੂ ਘਰ ਦੇ ਵਿੱਚ ਕੋਈ ਵੀ ਕੰਮ ਦਿਖਾਵੇ ਦਾ ਨਹੀਂ ਹੈ। ਆਖੇ ਜੀ ਫਿਰ ਇਹਦਾ ਚਿੱਲਾ ਕੌਣ? ਕਹਿੰਦੇ ਗੁਰੂ ਸਾਹਿਬ ਆਪ ਚੜ੍ਹਦੇ ਆ। ਉਹ ਕਹਿੰਦੇ ਅਸੀਂ ਨਹੀਂ ਮੰਨਦੇ। ਮੁੱਖ ਦੀ ਗੱਲ ਵੀ ਸ਼ਸਤਰ ਦਾ ਸਤਿਕਾਰ ਰੱਖਦਿਆਂ ਚਿੱਲਾ ਚਾੜ੍ਹਿਆ। ਤੇ ਭਾਈ ਸੰਤੋਖ ਸਿੰਘ ਕਹਿੰਦੇ ਨੇ ਵੀ ਜ਼ਖਮ ਅੱਗੇ ਨਾਲੋਂ ਵੀ ਵੱਡਾ ਭਰਾੜ ਖੁੱਲ੍ਹ ਗਿਆ ਜਿਹਦੇ ਤੋਪੇ ਲੱਗੇ ਸੀ। ਸਿੰਘਾਂ ਨੇ ਕਿਹਾ ਵੀ ਜ਼ਰਾ ਮਹਾਰਾਜ ਕਹਿੰਦੇ ਬਿਲਕੁਲ ਨਹੀਂ, ਕਿਸੇ ਨੂੰ ਸੱਦਣ ਦੀ ਲੋੜ ਨਹੀਂ। ਉੱਥੇ ਲਿਖਿਆ ਹੈ ਜੈਸਾ ਹੁਕਮ ਅਕਾਲ ਕਾ ਥਾ ਸੋਈ ਮਾਨਾ, ਜੋ ਅਕਾਲ ਪੁਰਖ ਦਾ ਹੁਕਮ ਸੀ ਉਹ ਮੰਨ ਲਿਆ। ਚਾਹੇ ਉਹ ਜਰਾ ਹਕੀਮ ਨੇ ਫਿਰ ਜ਼ਖਮ ਸਿਲਾਨਾ, ਜ਼ਰਾ ਆਇਆ ਜ਼ਖਮ ਸਿਉਂ ਤੇ ਭਰਨ ਵਾਸਤੇ ਤੋਪੇ ਭਰਨ, ਪਰ ਕਹਿੰਦੇ ਨਹੀਂ। ਨਹਿ ਸਲਵਾਇਆ ਸਤਿਗੁਰੂ ਖੁਦ ਹੀ ਬੰਦ ਰੱਖਾ। ਇਤਿਹਾਸ ਕਹਿੰਦੇ ਵੀ ਕਮਰ ਕਸਾ ਕਸ ਲਿਆ, ਕੱਸ ਕੇ ਆਪਣਾ ਜ਼ਖਮ ਆਪ ਹੀ ਬੰਨ੍ਹ ਲਿਆ ਤੇ ਜ਼ਰਾ ਨੂੰ ਜਵਾਬ ਦੇ ਦਿੱਤਾ। ਸਿੱਖਾਂ ਨੇ ਪੁੱਛਿਆ ਮਹਾਰਾਜ ਕਿਉਂ ਇਲਾਜ ਕਿਉਂ ਨਹੀਂ ਕਰਾਉਂਦੇ? ਕਹਿੰਦੇ ਤਨ ਅਸਥੂਲ ਤਿਆਗਨੋ ਹਿਤ ਤਿਆਰਾ ਲਾਖਾ। ਅਸੀਂ ਇਹ ਜਾਣ ਲਿਆ ਵੀ ਹੁਣ ਇਹ ਸਰੀਰ ਜਿਹੜਾ ਤਿਆਗਣਾ ਹੈ।
ਬਸ ਇਹ ਗੱਲ ਕਹਿਣ ਦੀ ਦੇਰ ਸੀ, ਕਰੁਣਾ ਰਸ ਛਾ ਗਿਆ, ਬੈਰਾਗ ਦੇ ਵਿੱਚ ਸੰਗਤਾਂ ਆ ਗਈਆਂ। ਸਿੰਘਾਂ ਨੇ ਹੱਥ ਜੋੜੇ ਗਰੀਬ ਨਵਾਜ਼, ਤੇ ਆਪ ਨੇ ਕਹਿ ਦਿੱਤਾ ਇਹ ਸਰੀਰ ਤਿਆਗਣਾ ਇਹ ਐਡੀ ਸੌਖੀ ਗੱਲ ਹੈ? ਅਸੀਂ ਘਰ-ਬਾਰ ਛੱਡ ਕੇ, ਆਪਣੇ ਪਰਿਵਾਰ ਛੱਡ ਕੇ ਇਸ ਲਾਲਚ ਦੇ ਵਿੱਚ ਤੁਹਾਡੇ ਨਾਲ ਨਾਲ ਰਹੇ ਕਿ ਗੁਰੂ ਦੇ ਦਰਸ਼ਨ ਰੋਜ਼-ਰੋਜ਼ ਹੁੰਦੇ ਰਹਿਣਗੇ। ਬੜੇ ਸੌਖੇ ਨਾਲ ਕਹਿ ਦਿੱਤਾ ਵੀ ਅਸੀਂ ਚੱਲੇ। ਸਭ ਸਿੰਘਨ ਕਰ ਜੋਰ ਕੇ ਅਰਜ ਅਲਾਈ, ਆਪ ਲੋਪ ਤਨ ਕਰਨ ਕੀ ਅਬ ਕੀਨੀ ਤਿਆਰੀ, ਸੰਗਤ ਕਿਸ ਕੇ ਆਸਰੇ ਫਿਰ ਜੀਐ ਵਿਚਾਰੀ। ਸੰਗਤ ਕਿਹਦੇ ਆਸਰੇ ਰਹੇਗੀ? ਇਤਿਹਾਸ ਕਹਿੰਦਾ ਹੈ ਕਿ ਜਦੋਂ ਮਹਾਰਾਜ ਸਾਹਿਬ ਜੀ ਨੇ ਸਾਰੇ ਗੁਰਸਿੱਖਾਂ ਵੱਲ ਨੇਤਰ ਘੁਮਾ ਕੇ ਵੇਖਿਆ, ਕੋਈ ਇੱਕ ਵੀ ਐਸਾ ਨਹੀਂ ਸੀ ਜਿਹਦੀਆਂ ਅੱਖਾਂ 'ਚੋਂ ਅੰਸੂ ਨਹੀਂ ਸੀ ਡਿੱਗਦੇ। ਇੰਨਾ ਵਿਰਾਗ ਛਾ ਗਿਆ। ਉੱਥੇ ਲਿਖਿਆ, ਸਤਿਗੁਰ ਦੇ ਖਾਲਸੇ ਵੱਲ ਤੱਕੇ, ਜਿਨ ਦਿਰਗਣ ਤੇ ਅੰਸੂ ਛੋਰੀ। ਸਤਿਗੁਰ ਵੇਖ ਖਾਲਸੇ ਓਰੀ, ਜਿਨ ਦਿਰਗਣ ਤੇ ਅੰਸੂ ਛੋਰੀ। ਇਹ ਮਹਾਰਾਜ ਸਾਹਿਬ ਜੀ ਇਹ ਸੁਣ ਤਬ ਸਤਿਗੁਰੂ ਕਰ ਦਇਆ ਉਚਾਰਾ। ਦਇਆ ਦੇ ਘਰ ਆ ਗਏ, ਕਹਿਣਗੇ ਖਾਲਸਾ ਜੀ ਤੁਸੀਂ ਇੰਨਾ ਵਿਰਾਗ ਨਾ ਕਰੋ। ਕਹਿਣ ਲੱਗੇ ਮਹਾਰਾਜ ਕਰੀਏ ਕੀ ਹੋਰ, ਤੁਸੀਂ ਆਪਣੇ ਪੂਰਵਜਾਂ ਵੱਲ ਵੇਖੋ ਸੱਚੇ ਪਾਤਸ਼ਾਹ। ਪਕਰਾਵਤ ਲੜ ਗੁਰ ਰਹੇ ਪੂਰਬਲੇ ਹੇਰੋ, ਨਿਜ ਤਨ ਤਜਨੇ ਕੇ ਸਮੇਂ ਦੂਸਰੇ ਗੁਰ ਕੇਰੋ। ਸਰੀਰ ਬਾਅਦ ਹੀ ਛੱਡਿਆ, ਸੰਗਤਾਂ ਨੂੰ ਪਹਿਲਾਂ ਦੂਸਰੇ ਗੁਰੂ ਦੇ ਲੜ ਲਾਇਆ। ਤੁਸੀਂ ਕਹੇ ਤਾਂ ਮੈਂ ਸਰੀਰ ਛੱਡਣਾ, ਅਸੀਂ ਕੀ ਕਰਾਂਗੇ? ਇਹ ਸੁਣ ਤਬ ਸਤਿਗੁਰੂ ਕਰ ਦਇਆ ਉਚਾਰਾ। ਦਇਆ ਤਰਸ ਕਰਕੇ ਮਹਾਰਾਜ ਸਾਹਿਬ ਨੇ ਉਚਾਰਨ ਕੀਤਾ, ਹਮ ਮੈਂ, ਅਬ ਹੁਣ, ਹਮ ਅਬ ਸੋ ਗੁਰ ਥਾਪ ਹੈ, ਅਸੀਂ ਉਸ ਗੁਰੂ ਦੀ ਸਥਾਪਨਾ ਕਰਾਂਗੇ ਜੋ ਸਾਡੇ ਦਸਾਂ ਹੀ ਸਰੂਪਾਂ ਤੋਂ ਵੱਡਾ ਹੋਏਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਛੋਟੀ ਜਿਹੀ ਗੱਲ ਨਹੀਂ ਕਿ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦਸੇ ਸਰੂਪਾਂ ਤੋਂ ਵੱਡਾ ਹੋਏਗਾ। ਹਮ ਅਬ ਸੋ ਗੁਰ ਥਾਪ ਹੈ ਜੋ ਸਭ ਸੇ ਭਾਰਾ। ਮਹਾਰਾਜ ਐਸਾ ਵੀ ਹੋ ਸਕਦੇ? ਕਹਿੰਦੇ ਹਾਂ ਐਸਾ ਹੀ ਹੋਏਗਾ। ਅਜ਼ਰ ਅਮਰ ਅਖੰਡ ਰਹੈ, ਤਿੰਨ ਗੱਲਾਂ ਕਹੀਆਂ। ਮੈਂ ਤੁਹਾਨੂੰ ਉਸ ਗੁਰੂ ਦੇ ਲੜ ਲਾਉਣ ਲੱਗਾ ਹਾਂ ਜਿਹੜਾ ਕਦੇ ਮਰੇਗਾ ਨਹੀਂ।
ਜਿਸ ਗੁਰੂ ਦਾ ਸੰਸਾਰ ਦੇ ਰਹਿੰਦਿਆਂ ਤੱਕ ਕਦੇ ਵੀ ਸਿੱਖ ਮਰਨ ਦਿਨ ਨਹੀਂ ਮਨਾਉਣਗੇ। ਵੀ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਜੀ, ਸੱਚਖੰਡ ਗਾਨਾ ਕਰ ਗਏ ਜੀ, ਇਹ ਦਿਨ ਕਦੀ ਨਹੀਂ ਮਨਾਉਣਗੇ। ਪ੍ਰਕਾਸ਼ ਦਿਹਾੜਾ ਆਏਗਾ, ਗੁਰਤਾ ਗੱਦੀ ਦਿਵਸ ਆਏਗਾ, ਲੇਕਿਨ ਜੋਤੀ ਜੋਤ ਸਮਾਉਣ ਦਾ ਦਿਹਾੜਾ ਗੁਰੂ ਗ੍ਰੰਥ ਸਾਹਿਬ ਦਾ ਕਦੀ ਵੀ ਨਹੀਂ ਆਏਗਾ।